ਕਿਸਾਨ ਵੀਰੋ, ਪੰਜਾਬ ਦੀ ਇੱਕ ਫਸਲ ਜਿਸ ਦੇ ਨਾਲ ਲੋਕਾਂ ਦਾ ਸੱਭਿਆਚਾਰ ਵੀ ਜੁੜਿਆ ਸੀਗਾ, ਬੜੇ ਘਰਾਂ ਦੇ ਚੁੱਲ੍ਹੇ ਚੱਲਦੇ ਸੀਗੇ ਤੇ ਆਪਣੇ ਮਾਲਵੇ ਦੀ ਪਛਾਣ ਸੀ ਕਿਸੇ ਸਮੇਂ ਨਰਮੇ ਦੀ ਫਸਲ। ਨਰਮੇ ਨੂੰ ਬਹੁਤ ਜ਼ਿਆਦਾ ਸਮੱਸਿਆ ਆਈਆਂ, ਚਿੱਟੀ ਮੱਖੀ ਹੋ ਗਈ, ਗੁਲਾਬੀ ਸੁੰਡੀ ਜਾਂ ਹੋਰ ਵੀ ਬਹੁਤ ਬਿਮਾਰੀਆਂ, ਜਿਨ੍ਹਾਂ ਕਰਕੇ ਕਿਸਾਨਾਂ ਨੇ ਨਰਮੇ ਤੋਂ ਜਿਹੜਾ ਕਿਨਾਰਾ ਕਰਨਾ ਸ਼ੁਰੂ ਕਰ ਦਿੱਤਾ। ਤੇ ਜਦੋਂ ਦੀ ਮੁਫਤ ਵਿੱਚ ਬਿਜਲੀ ਕਿਸਾਨਾਂ ਨੂੰ ਮਿਲੀ, ਉਹਦੇ ਕਰਕੇ ਵੀ ਨਰਮੇ ਦਾ ਕਾਫੀ ਰਕਬਾ ਜਿਹੜਾ ਘਟਿਆ ਹੈਗਾ। ਪਰ ਜਿਹੜੀ ਹੁਣ ਦੀ ਨਰਮੇ ਦੀ ਪੋਜੀਸ਼ਨ ਹੈਗੀ, ਉਹ ਕੀ ਹੈਗੀ ਆ? ਬਹੁਤ ਕਿਸਾਨਾਂ ਦੀ ਹਜੇ ਵੀ ਮਜਬੂਰੀ ਹੈਗੀ ਆ, ਉਹਨਾਂ ਨੂੰ ਨਰਮੇ ਦੀ ਖੇਤੀ ਆ ਉਹ ਕਰਨੀ ਪੈਂਦੀ ਆ। ਨਰਮੇ ਦੇ ਵਿੱਚ ਬੜੀਆਂ ਕੰਪਨੀਆਂ, ਬੜੇ ਬੀਜ ਆ ਗਏ, ਹੌਲੀ ਹੌਲੀ ਹੋਰ ਵੀ ਟੈਕਨੋਲੋਜੀ ਵੱਧ ਰਹੀ ਆ। ਆਪਾਂ ਅੱਜ ਨਰਮੇ ਦੀ ਖੇਤੀ ਬਾਰੇ ਗੱਲਬਾਤ ਕਰਨ ਦੇ ਲਈ ਬਾਈ ਪ੍ਰਗਟ ਕੋਲ ਆਏ ਆ। ਸਾਰੇ ਤੁਸੀਂ ਜਾਣਦੇ ਹੋ, ਬਾਈ ਹੋਰੀ ਕਿਸੇ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ ਹਨਾ। ਨਰਮੇ ਤੇ ਇਹਨਾਂ ਦਾ ਆਪਣਾ ਵੀ ਬੜਾ ਲੰਮਾ ਤਜਰਬਾ, ਇਹਨਾਂ ਨੇ ਕਿਤਾਬ ਵੀ ਲਿਖੀ ਹੋਈ ਆ ਨਰਮੇ ਦੀ ਖੇਤੀ ਬਾਰੇ, ਤੇ ਪਿਛਲੇ ਅੱਠ ਨੌਂ ਸਾਲਾਂ ਤੋਂ ਕਿਸਾਨਾਂ ਨੂੰ ਨਰਮੇ ਦੀ ਖੇਤੀ ਬਾਰੇ ਆਪਦੇ ਲੈਵਲ ਤੇ ਵੀ ਸਰਚ ਕਰਕੇ ਜਿਹੜਾ ਬਹੁਤ ਸਾਰੀਆਂ ਜਾਣਕਾਰੀਆਂ ਦੇ ਰਹੇ ਆ। ਪਿਛਲੇ ਥੋੜ੍ਹੇ ਸਮੇਂ ਹੋਇਆ ਬਾਈ ਹੋਰੀ ਟ੍ਰੇਨਿੰਗ ਵੀ ਕਰਕੇ ਆਏ ਨੇ ਨਰਮੇ ਦੀ ਕਾਸ਼ਤ ਬਾਰੇ। ਅੱਜ ਗੱਲਾਂ ਬਾਤਾਂ ਕਰਾਂਗੇ ਬਾਈ ਨਾਲ ਨਰਮੇ ਦੀ ਖੇਤੀ ਬਾਰੇ। ਬਾਈ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਬਾਈ YOUNG FARMER ਚੈਨਲ ਤੇ।
ਹਾਂਜੀ ਵੀਰੇ, ਸਤਿ ਸ਼੍ਰੀ Thank you ਵੀਰੇ, ਤੁਹਾਡੇ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ
ਬਾਈ ਜੀ, ਤੁਹਾਡਾ ਰੋਲ ਬਹੁਤ ਰਿਹਾ ਹੈਗਾ, ਆਪਾਂ ਦੇਖਿਆ ਪਿਛਲੇ ਸਮੇਂ ਦੇ ਵਿੱਚ ਜਦੋਂ ਕਿਸਾਨ ਇੱਕਦਮ ਨਰਮੇ ਚੋਂ ਬਾਹਰ ਆਏ ਸੀਗੇ ਹਨਾ, ਤੁਸੀਂ ਆਪ ਵੀ ਨਰਮੇ ਦੀ ਖੇਤੀ ਕੀਤੀ ਤੇ ਕਿਸਾਨਾਂ ਨੂੰ ਮੋਟੀਵੇਟ ਕਰਕੇ, ਜਦੋਂ ਆਪਾਂ ਦੇਖਦੇ ਸੀ ਮੇਲਿਆਂ ਦੇ ਬਹੁਤ ਕਿਸਾਨ ਮਿਲਦੇ ਸੀ ਤੁਹਾਨੂੰ ਕਿ ਅਸੀਂ ਤੁਹਾਡੇ ਕਰਕੇ ਨਰਮਾ ਕਰ ਰਹੇ ਹਾਂ ਹਨਾ, ਤੁਸੀਂ ਨਰਮੇ ਵਾਲੇ ਪਾਸੇ ਕਿਸਾਨਾਂ ਨੂੰ ਜੋੜ ਕੇ ਰੱਖਿਆ।
ਜੀ। ਹਾਂ ਜੀ ਜੀ ਹਾਂਜੀ ਬਿਲਕੁਲ ਜੀ।
ਪਰ ਹੁਣ ਰਕਬਾ ਲਗਾਤਾਰ ਜਿਹੜਾ ਆਪਾਂ ਦੇਖਿਆ ਐਤਕੀ ਵੀ ਘਟਿਆ ਹੈਗਾ ਜੀ, ਕੀ ਕਾਰਨ ਮੰਨਦੇ ਹੋ?
ਜੀ।
ਸਭ ਤੋਂ ਮੇਨ ਕਾਰਨ ਕੀ ਹੈਗਾ, ਨਰਮੇ ਨੂੰ ਕਿਸਾਨ ਕਿਉਂ ਛੱਡ ਰਹੇ ਆ?
ਦੇਖੋ, ਨਰਮੇ ਦੀ ਖੇਤੀ ਹੈ ਜਿਹੜੀ, ਇਹ ਇੱਕ ਪੈਂਤਰਾ ਬਣ ਚੁੱਕੀ ਹੈ ਪੰਜਾਬ ਦੇ ਵਿੱਚ। ਕਿਤੇ ਕਿਸੇ ਟਾਈਮ ਇੱਥੇ ਚੰਗੇ ਸਮੇਂ 'ਚ ਸੱਤ ਲੱਖ ਹੈਕਟੇਅਰ ਲੱਗਦਾ ਸੀਗਾ, ਤਾਂ ਜਦੋਂ ਕੈਪਟਨ ਤੋਂ ਬਾਅਦ ਚੰਨੀ ਸਾਹਿਬ ਆਏ ਹੈਗੇ ਆ, ਉਦੋਂ ਵੀ ਪੰਜਾਬ ਦੇ ਵਿੱਚ ਲਗਭਗ ਢਾਈ ਲੱਖ ਅਤੇ ਸਾਢੇ ਤਿੰਨ ਲੱਖ ਤੱਕ ਨਰਮੇ ਦਾ ਏਰੀਆ ਲੱਗਿਆ ਹੋਇਆ ਸੀ ਹੈਕਟੇਅਰ ਦੇ ਵਿੱਚ।
ਜੀ ਜੀ
ਅਤੇ ਉਦੋਂ ਵੀ ਨਰਮਾ ਖਰਾਬ ਹੋਇਆ, ਕਦੇ ਬਰਸਾਤਾਂ ਦੀ ਭੇਟ ਚੜ੍ਹਦਾ, ਕਦੇ ਚਿੱਟੇ ਮੱਛਰ ਦੀ ਭੇਟ ਚੜ੍ਹਦਾ, ਕਦੇ ਵਾਇਰਸ ਦੀ ਭੇਟ ਚੜ੍ਹਦਾ, ਕਦੇ ਸੁੰਡੀ ਦੀ ਭੇਟ ਚੜ੍ਹਦਾ, ਕਦੇ ਨਕਲੀ ਬੀਜਾਂ ਦੀ ਭੇਟ ਚੜ੍ਹਦਾ।
ਜੀ
ਘਟਦਾ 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 ਇਹ ਪਿਛਲੀ ਵਾਰ ਸੱਤਰ ਅੱਸੀ ਹਜ਼ਾਰ 'ਤੇ ਆ ਗਿਆ। ਇਸ ਵਾਰ ਲੱਗ ਰਿਹਾ ਹੈਗਾ ਵੀ ਸ਼ਾਇਦ ਥੋੜ੍ਹਾ ਬਹੁਤ ਏਰੀਆ ਵੱਧ ਜਾਵੇ, ਇੱਕ ਲੱਖ ਹੈਕਟੇਅਰ ਜਾਂ ਸਵਾ ਲੱਖ ਹੈਕਟੇਅਰ ਚਲਾ ਜਾਵੇ ਪੰਜਾਬ ਦੇ ਵਿੱਚ। ਬਟ ਸਲੋਟਸ ਦੇ ਵਿੱਚ ਨਰਮਾ ਬਚਿਆ ਹੈਗਾ।
ਜੀ
ਕਿਤੇ ਪੰਜਾਬ ਦੇ ਵਿੱਚ ਪੰਜ ਜ਼ਿਲ੍ਹੇ ਵੱਡੇ ਲਗਭਗ ਅੱਸੀ ਪਰਸੈਂਟ ਏਰੀਆ ਨਰਮਾ ਲੱਗਦਾ ਸੀਗਾ, ਜਿਨ੍ਹਾਂ ਦੇ ਵਿੱਚ ਫਾਜ਼ਿਲਕਾ, ਮੁਕਤਸਰ ਸਾਹਿਬ, ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ ਵੀ ਆ ਜਾਂਦਾ ਸੀਗਾ।
ਹੂੰ
ਪਰ ਅੱਜ ਦੇ ਸਮੇਂ ਬਹੁਤ ਘੱਟ ਏਰੀਏ ਦੇ ਵਿੱਚ ਨਰਮਾ ਲੱਗਦਾ।
ਜੀ
ਇੱਕ ਇੱਕ ਸਾਈਡ ਕਿਸੇ ਜ਼ਿਲ੍ਹੇ ਦੀ ਲੱਗਦੀ ਹੈਗੀ, ਜਿੱਥੇ ਬਹੁਤ ਹੀ ਜ਼ਿਆਦਾ ਜਾਂ ਤਾਂ ਥਰਡ ਗ੍ਰੇਡ ਪਾਣੀ ਹੈ, ਤੀਜੀ ਸ਼੍ਰੇਣੀ ਦਾ ਪਾਣੀ ਹੈ, ਜਾਂ ਮੰਨ ਲਓ ਉੱਥੇ ਝੋਨਾ ਲੱਗ ਨਹੀਂ ਸਕਦਾ, ਮਿੱਟੀ ਰੇਤਲੀ ਹੈ, ਦਰਮਿਆਨੀ ਹਲਕੀ ਪੈਲੀ ਦੇ ਵਿੱਚ ਨਰਮੇ ਲੱਗ ਰਹੇ ਹੈ।
ਜੀ ਜੀ
ਅਤੇ ਮਤਲਬ ਏਰੀਆ ਘਟਦਾ ਘਟਦਾ ਇੱਕ ਵੱਡੀ ਘੱਟ ਆਮਦਨ ਦਾ ਕਾਰਨ ਵੀ ਹੈਗਾ। ਲੇਬਰ ਦੀ ਵੀ ਇਸ ਸਮੱਸਿਆ ਇਸ ਫਸਲ ਦੇ ਨਾਲ ਜੁੜਦੀ ਹੈਗੀ ਆ।
ਹੂੰ
ਜਿੱਥੇ ਫਸਲ ਇਹ ਮਤਲਬ ਆਮ ਫਸਲਾਂ ਦੇ ਨਾਲੋਂ ਮਿਹਨਤ ਥੋੜ੍ਹੀ ਵੱਧ ਭਾਲਦੀ ਹੈ।
ਜੀ
ਨਰਮੇ ਕਰੰਡ ਵੀ ਹੋ ਜਾਂਦੇ, ਨਰਮੇ ਲੇਟ ਹੋ ਜਾਂਦੇ ਆ, ਉਹਦੇ ਕਰਕੇ ਵੀ ਝਾੜ ਘੱਟ ਜਾਂਦੇ ਹੈਗੇ।
ਜੀ
ਬੀਜਾਂ ਵਿੱਚ ਕੋਈ ਸੰਸ਼ੋਧਨ ਨਹੀਂ, ਕੋਈ ਬੀ ਟੀ ਥ੍ਰੀ ਨਹੀਂ ਆਇਆ ਹੈਗਾ। ਬੀ ਟੀ ਥ੍ਰੀ ਦੇ ਸਿਰਫ ਟਰਾਇਲ ਚੱਲ ਰਹੇ ਹੈਗੇ ਆ। ਬੀ ਟੀ ਥ੍ਰੀ ਆਉਣ ਦੇ ਨਾਲ ਕੋਈ ਕਿਸਮਤ ਚਮਕਣ ਵਾਲੀ ਨਹੀਂ ਹੈਗੀ। ਇਹਦੇ ਵਿੱਚ ਬਹੁਤ ਵੱਡੀ ਰੇਂਜ ਆ ਕੀੜਿਆਂ ਦੀ, ਕੀੜਿਆਂ ਨੂੰ ਸਮਝਣ ਦੀ ਲੋੜ ਹੈਗੀ ਆ। ਕੀੜਿਆਂ ਨੂੰ ਮਾਰ ਮੂਰ ਕੇ ਕੰਮ ਟੈਂਪਰੇਰੀ ਹੱਲ ਹੋ ਸਕਦਾ ਹੈਗਾ, ਲੰਬਾ ਸਮਾਂ ਫਿਰ ਆਪਾਂ ਨੂੰ ਪੰਜ ਦਸ ਸਾਲਾਂ ਬਾਅਦ ਸਮੱਸਿਆਵਾਂ ਖੜ੍ਹੀਆਂ ਹੋ ਜਾਣਗੀਆਂ।
ਜੀ
ਕਿਸੇ ਸਮੇਂ ਮੈਂ ਅਪ ਮੈਂ ਕੋਈ ਮੇਰੀ ਉਮਰ ਕੋਈ ਜ਼ਿਆਦਾ ਵੱਡੀ ਤਾਂ ਨਹੀਂ ਹੈਗੀ, ਤੇਤੀ ਸਾਲਾਂ ਦਾ ਹੀ ਹਾਂ ਮੈਂ, ਪਰ ਜਦੋਂ ਮੈਂ ਆਪਣੇ ਬਚਪਨ ਤੋਂ ਨਰਮੇ ਨੂੰ ਦੇਖ ਰਿਹਾ ਹੈਗਾ, ਨਰਮਾ ਅੱਠ ਸੌ ਰੁਪਏ ਕੁਆਂਟਲ ਵੀ ਵਿਕਿਆ, ਨਰਮਾ ਬਾਰਾਂ ਸੌ, ਅਠਾਰਾਂ ਸੌ, ਬਾਈ ਸੌ, ਪੱਚੀ ਸੌ, ਸੈਂਤੀ ਸੌ, ਅਠੱਤੀ ਸੌ, ਬਿਆਲੀ ਸੌ, ਅੜਤਾਲੀ ਸੌ, ਬਵੰਜਾ ਸੌ, ਸਤਵੰਜਾ ਸੌ, ਪੈਂਹਠ ਹਜ਼ਾਰ, ਸੱਤ ਸੌ, ਪਝੱਤਰ ਸੌ, ਬਾਨਵੇਂ, ਪਚਾਨਵੇਂ ਸੌ, ਦਸ ਹਜ਼ਾਰ, ਛੇ ਸੱਤ ਸੌ, ਅੱਠ ਸੌ ਤੱਕ ਵੀ ਨਰਮਾ ਵਿਕਿਆ ਹੈਗਾ।
ਜੀ ਹੂੰ
ਨਰਮੇ ਦਾ ਰੇਟ ਵੀ ਬਹੁਤ ਪ੍ਰਭਾਵਿਤ ਕਰਦਾ ਇਸ ਖੇਤੀ ਨੂੰ, ਕਿਉਂਕਿ ਜ਼ਿਮੀਂਦਾਰ ਤਾਂ ਇਹ ਮੰਨ ਕੇ ਚੱਲਦਾ ਹੈਗਾ ਵੀ ਮਾੜੇ ਸਮੇਂ 'ਚ ਮੇਰਾ ਪੰਜ ਕੁਆਂਟਲ ਅਤੇ ਚੰਗੇ ਸਮੇਂ 'ਚ ਮੇਰਾ ਦਸ ਕੁਆਂਟਲ ਨਰਮਾ ਆਊਗਾ।
ਜੀ ਜੀ
ਜੇ ਨਰਮੇ ਦਾ ਰੇਟ ਉਹੀ ਪੰਜ ਹਜ਼ਾਰ, ਛੇ ਹਜ਼ਾਰ, ਪੈਂਹਠ ਸੌ ਰਹਿਣਾ ਹੈਗਾ, ਤਾਂ ਫਿਰ ਮੇਰੀ ਆਮ ਆਮਦਨ ਕਿਸੇ ਦੂਸਰੇ ਫਾਰਮਰ ਦੇ ਨਾਲੋਂ ਬਹੁਤ ਘੱਟ ਹੋਣੀ ਹੈਗੀ।
ਹੂੰ
ਮੈਂ ਰਿਸਕ ਬਹੁਤ ਆ, ਮੈਂ ਜ ਮੈਂ ਮਾਰਕੀਟ ਦੇ ਵਿੱਚ ਇੰਪਲਾਇਮੈਂਟ ਵੀ ਜਨਰੇਟ ਕਰਦਾ।
ਜੀ
ਜਿੱਦਾਂ ਮਿੱਲਾਂ ਵਾਲੇ ਸਬਸਿਡੀ ਲੈ ਲੈਂਦੇ ਹੈਗੇ ਨਾ ਸਰਕਾਰਾਂ ਤੋਂ ਕਿ ਅਸੀਂ ਲੋਕਾਂ ਨੂੰ ਕੰਮ ਦੇ ਰਹੇ ਹਾਂ, ਰੁਜ਼ਗਾਰ ਦੇ ਰਹੇ ਹਾਂ। ਝੋਨਾ ਤਾਂ ਚਲੋ ਦੋ ਦਿਨਾਂ ਦੀ ਲੇਬਰ ਆਉਂਦੀ ਹੈਗੀ, ਲਾ ਕੇ ਨਿਕਲ ਜਾਂਦੀ ਹੈ ਅਤੇ ਉਹ ਤੋਂ ਬਾਅਦ ਕਮੈਨ ਨਾਲ ਵੱਢਿਆ ਜਾਂਦਾ। ਨਰਮੇ ਦੇ ਵਿੱਚ ਗੁਡਾਈ 'ਚ ਵੀ ਲੇਬਰ ਆ, ਚੁਗਾਈ 'ਚ ਵੀ ਲੇਬਰ ਆ, ਪਟਾਈ 'ਚ ਵੀ ਲੇਬਰ ਆ, ਸਾਰੇ ਕਿਤੇ ਲੇਬਰ ਹੀ ਲੇਬਰ ਆ।
ਹੂੰ
ਨਰਮੇ ਦੇ ਵਿੱਚ ਪ ਪ੍ਰਤੀ ਏਕੜ ਬਹੁਤ ਵੱਡਾ ਇੱਕ ਯੋਗਦਾਨ ਆ ਇੰਪਲਾਇਮੈਂਟ ਦਾ। ਸਰਕਾਰ ਨੂੰ ਇਹਦੇ 'ਤੇ ਬਹੁਤ ਵੱਡੀ ਇਨਵੈਸਟਮੈਂਟ ਸਰਕਾਰ ਕਿਸਾਨਾਂ ਲਈ ਇਨਸੈਂਟਿਵ ਦੇ ਤੌਰ 'ਤੇ ਕਰਨੀ ਚਾਹੀਦੀ ਹੈ, ਲਗਭਗ ਪੰਜ ਹਜ਼ਾਰ, ਅੱਠ ਹਜ਼ਾਰ ਪ੍ਰਤੀ ਏਕੜ ਦੇ ਤੌਰ 'ਤੇ। ਅਤੇ ਸਰਕਾਰ ਦੇ ਰਹੀ ਹੈਗੀ ਹੈ, ਜੇ ਦੋ ਪੈਕਟ ਨਰਮੇ ਦੇ ਪਾਈਏ ਛੇ ਸੌ ਰੁਪਈਆ, ਅਤੇ ਛੇ ਸੌ ਰੁਪਈਏ ਦੀ ਚਾਹ ਪੀ ਜਾਂਦਾ ਉਹ ਨਰਮੇ ਵਾਲਾ ਫਾਰਮਰ ਇੱਕ ਸੀਜ਼ਨ ਦੇ ਵਿੱਚ।
ਜੀ ਹੂੰ ਹਾਂਜੀ ਹਾਂਜੀ
ਅਤੇ ਮੈਨੂੰ ਲੱਗਦਾ ਨਹੀਂ ਹੈਗਾ ਵੀ ਉਹਨੂੰ ਕਿਸੇ ਤਰੀਕੇ ਦੀ ਇਹ ਹੈਲਪ ਉਹਦੇ ਕੰਮ ਦੇ ਵਿੱਚ ਕੋਈ ਮਤਲਬ ਯੋਗਦਾਨ ਪਾਉਂਦੀ ਹੋਊਗੀ। ਅਤੇ ਹਜੇ ਤੱਕ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਰੇਟ ਨਰਮੇ ਦੇ ਘੱਟ ਹੈਗੇ ਆ।
ਜੀ
ਬਾਕੀ ਦੇਸ਼ ਜਿਨ੍ਹਾਂ ਦੇ ਵਿੱਚ ਨਰਮਾ ਫਸਲ ਮੁੱਖ ਆ, ਉਹਨਾਂ ਦੀ ਮੋਹਰੀ ਆ ਉਹ ਨਰਮੇ ਦੇ ਉਤਪਾਦਨ ਦੇ ਵਿੱਚ, ਉਹ ਦੇਸ਼ਾਂ ਦੇ ਨਾਲ ਆਪਾਂ ਕਦੇ ਵੀ ਮੁਕਾਬਲਾ ਨਹੀਂ ਕਰ ਸਕਦੇ। ਉਹ ਬਾਈ ਕੁਆਂਟਲ ਰੂੰ ਪ੍ਰੋਡਕਸ਼ਨ 'ਤੇ ਖੜ੍ਹੇ ਆ, ਉਹਨਾਂ ਦਾ ਇੱਕ ਏਕੜ ਦਾ ਝਾੜ ਚਾਲੀ ਚਾਲੀ ਕੁਆਂਟਲ, ਅੱਸੀ ਅੱਸੀ ਕੁਆਂਟਲ ਤੱਕ ਆ ਰਿਹਾ ਹੈਗਾ ਹੈਕਟੇਅਰ ਦਾ ਝਾੜ।
ਜੀ
ਆਪਾਂ ਝਾੜ ਹੈਕਟੇਅਰ ਦੇ ਵਿੱਚ ਆਪਣੀ ਰੂੰ ਚਾਰ ਕੁਆਂਟਲ ਤੀਹ ਕਿੱਲੋ 'ਤੇ ਖੜ੍ਹੀ ਹੈਗੀ ਆ। ਆਪਣਾ ਉਤਪਾਦਨ ਨਰਮੇ ਦਾ ਕਿੰਨਾ ਕੁ ਖੜ੍ਹਾ ਹੈਗਾ?
ਹੂੰ
ਅੱਠ ਕੁਆਂਟਲ, ਦਸ ਕੁਆਂਟਲ, ਐਵਰੇਜ ਪ੍ਰੋਡਕਸ਼ਨ ਵੀ ਨਹੀਂ ਹੈਗੀ ਆਪਣੀ।
ਜੀ
ਤਾਂ ਆਪਾਂ ਬਹੁਤ ਪਿੱਛੇ ਚੱਲ ਰਹੇ ਹਾਂ ਬੀਜ ਸੰਸ਼ੋਧਨ 'ਤੇ ਵੀ, ਪ੍ਰੈਕਟਿਸ 'ਤੇ ਵੀ। ਇਕੱਲਾ ਬੀਜ ਚੰਗਾ ਆ ਜਾਊਗਾ ਅਤੇ ਫਾਰਮਰ ਉਸ ਫਸਲ ਨੂੰ ਸਹੀ ਸਮੇਂ 'ਤੇ ਸਹੀ ਕਾਰਵਾਈਆਂ ਨਾ ਕਰੂਗਾ, ਫਿਰ ਵੀ ਫੇਲ ਹੈ, ਕਿਉਂਕਿ ਕਮਰਸ਼ੀਅਲ ਕਰੋਪ ਆ।
ਜੀ
ਨਰਮਾ ਡਾਇਰੈਕਟ ਨਹੀਂ ਖਾਧਾ ਜਾਂਦਾ, ਪਰ ਨਰਮਾ ਵਰਤਿਆ ਤਾਂ ਰੋਜ਼ਾਨਾ ਜ਼ਿੰਦਗੀ ਦੀਆਂ ਲੋੜਾਂ ਦੇ ਵਿੱਚ ਹੀ ਜਾਂਦਾ ਹੈਗਾ। ਭਾਵੇਂ ਉਹ 'ਚੋਂ ਤੇਲ ਨਿਕਲਦਾ, ਰਿਫਾਈਨਡ ਤੇਲ ਬਣਦਾ ਹੈਗਾ, ਭਾਵੇਂ ਉਸ ਤੋਂ ਖਲ ਬਣਦੀ ਹੈਗੀ ਨਰਮੇ ਤੋਂ, ਭਾਵੇਂ ਉਸ ਤੋਂ ਰੂੰ ਬਣਦੀ ਹੈਗੀ ਆ।
ਹਾਂਜੀ
ਉਹ ਇੱਕ ਬਹੁਤ ਵੱਡਾ ਮਾਰਕੀਟ ਦਾ ਰੁਜ਼ਗਾਰ। ਤੁਸੀਂ ਦੇਖੋ ਧਾਗੇ ਵਾਲੀਆਂ ਮਿੱਲਾਂ 'ਚ ਕਿੰਨੀ ਲੇਬਰ ਕੰਮ ਕਰਦੀ ਹੈ, ਠੀਕ ਹੈ।
ਹੂੰ
ਫਿਰ ਸਾਰੀ ਲੇ ਸਾਰੀ ਹੀ ਪਾਪੂਲੇਸ਼ਨ ਨੇ ਕੱਪੜਾ ਵੀ ਪਾਉਣਾ ਹੈਗਾ। ਜੇ ਆਪਾਂ ਇਹਨਾਂ ਚੀਜ਼ਾਂ ਦੇ ਉੱਤੇ ਡਿਪੈਂਡ ਕਿਸੇ ਹੋਰ ਕੰਟਰੀ 'ਤੇ ਹੋ ਜਾਂਗੇ, ਫਸਲ ਨੂੰ ਇਗਨੋਰ ਕਰ ਦਿਆਂਗੇ, ਤਾਂ ਆਪਾਂ ਬੜੇ ਲੰਬੇ ਸਮੇਂ 'ਚ ਦੁਬਾਰਾ ਸਰਵਾਈਵ ਕਰਾਂਗੇ। ਉਹਦੇ ਲਈ ਆਪਾਂ ਨੂੰ ਦੋ ਦਹਾਕੇ ਵੀ ਲੱਗ ਸਕਦੇ ਆ। ਤਾਂ ਇਹ ਪੰਜਾਬ ਦੇ ਵਿੱਚ ਜਿਹੜਾ ਲਗਾਤਾਰ ਏਰੀਆ ਘੱਟ ਰਿਹਾ ਹੈਗਾ, ਤਾਂ ਇਹ ਇੱਕ ਬਹੁਤ ਚਿੰਤਾ ਦਾ ਵਿਸ਼ਾ ਹੈ। ਇਸ 'ਤੇ ਬਹੁਤ ਗੰਭੀਰਤਾ ਦੇ ਨਾਲ ਜਿਵੇਂ ਪੰਜਾਬ ਸਰਕਾਰ ਨੇ ਉਪਰਾਲਾ ਕੀਤਾ ਨਾ ਸਕੂਲਾਂ ਦੇ ਵਾਸਤੇ ਪ੍ਰਿੰਸੀਪਲਾਂ ਨੂੰ ਇਕੱਠੇ ਕਰਕੇ ਕਦੀ ਬੈਂਗਲੌਰ, ਕਦੇ ਅਦਰ ਕੰਟਰੀ ਸਿੰਗਾਪੁਰ ਆਪਾਂ ਟ੍ਰੇਨਿੰਗ ਲਈ ਫਿਨਲੈਂਡ ਭੇਜਦੇ ਹੈਗੇ ਆ, ਉੱਦਾਂ ਆਪਾਂ ਨੂੰ ਆਪਣੇ ਨਰਮੇ ਦੇ ਕਿਸਾਨਾਂ ਨੂੰ ਅਤੇ ਨਰਮੇ ਦੇ ਕਿਸਾਨਾਂ ਦੇ ਮਾਹਰਾਂ ਨੂੰ, ਇਹਨਾਂ ਨੂੰ ਜਾਂ ਮਤਲਬ ਡਿਪਾਰਟਮੈਂਟ ਦੇ ਬੰਦਿਆਂ ਨੂੰ ਜਿਹੜੇ ਇਸ ਚੀਜ਼ ਦੇ ਵਿੱਚ ਟੈਕਨੀਕਲੀ ਪਕੜ ਰੱਖਦੇ ਨੇ, ਉਹਨਾਂ ਨੂੰ ਬ੍ਰਾਜ਼ੀਲ ਦੀ ਖੇਤੀ, ਆਸਟ੍ਰੇਲੀਆ ਦੀ ਖੇਤੀ, ਟੈਕਸਸ ਕੈਲੀਫੋਰਨੀਆ ਦੀ ਖੇਤੀ ਦੇ ਨਾਲ ਇੰਟਰੈਕਟ ਕਰਾਇਆ ਜਾਣਾ ਚਾਹੀਦਾ ਕਿ ਆਪਾਂ ਵਰਲਡ ਸਿਨੈਰੀਓ ਦੇ ਨਾਲ ਇਸ ਨੂੰ ਮੈਚ ਕਰੀਏ।
ਜੀ। ਹੂੰ।
ਆ ਪਿਛਲੇ ਬਾਰਾਂ ਗਿਆਰਾਂ ਅਤੇ ਬਾਰਾਂ ਅਪ੍ਰੈਲ ਨੂੰ ਸਾਡੀ ਟ੍ਰੇਨਿੰਗ ਹੋਈ ਹੈ ਮੁੰਬਈ ਦੇ ਵਿੱਚ, ਕਾਟਨ ਗ੍ਰੀਨ ਸਿਟੀ ਦੇ ਵਿੱਚ, ਅਤੇ ਉੱਥੇ ਇਹੀ ਅਸੀਂ ਦੇਖਿਆ ਹੈਗਾ ਵੀ ਪੰਜਾਬ ਤੋਂ ਇਲਾਵਾ ਮਹਾਰਾਸ਼ਟਰ 'ਚ ਵੀ ਪ੍ਰੋਬਲਮਾਂ ਹੈਗੀਆਂ ਨੇ, ਪੂਰੇ ਇੰਡੀਆ ਦੇ ਕਾਟਨ ਦੇ ਵਿੱਚ ਪ੍ਰੋਬਲਮਾਂ ਨੇ, ਕਾਟਨ ਦੀ ਪ੍ਰੋਡਕਸ਼ਨ ਦੇ ਵਿੱਚ ਬੜੀ ਪ੍ਰੋਬਲਮ ਆ, ਸੀਡ ਦੇ ਵਿੱਚ ਬੜੀ ਪ੍ਰੋਬਲਮ ਆ।
ਜੀ।
ਜਿਹੜੀ ਟੈਕਨੋਲੋਜੀ ਵਰਲਡ ਲੈਵਲ 'ਤੇ ਚੱਲ ਰਹੀ ਆ, ਉਹਦਾ ਜੇ ਆਪਾਂ ਅੱਜ ਸੀਡ ਪੈਦਾ ਕਰਨ ਲੱਗੀਏ ਤਾਂ ਪੰਜ ਸਾਲਾਂ 'ਚ ਸੀਡ ਹੀ ਪੈਦਾ ਹੋਊਗਾ। ਟੈਕਨੋਲੋਜੀ ਦੇ ਤਾਂ ਕਿੰਨੇ ਸਾਲ ਲੱਗਣਗੇ, ਉਹ ਇੱਕ ਗੱਲ ਸਾਈਡ 'ਤੇ ਰੱਖ ਦਿਓ।
ਜੀ।
ਪਰ ਹਜੇ ਤੱਕ ਨਾ ਤਾਂ ਐਚ ਟੀ ਬੀ ਟੀ ਆਇਆ ਜਿਹੜਾ ਦੋ ਨੰਬਰ 'ਚ ਵਿਕ ਰਿਹਾ, ਨਾ ਹੀ ਆਰ ਜੀ ਉਹੀ R G B T B T ਨਹੀਂ ਆਇਆ, ਅਤੇ ਜਿਹੜਾ ਇਹ ਤੁਹਾਡਾ ਬੀ ਟੀ ਥ੍ਰੀ ਹੈਗਾ ਜਾਂ ਕਿਸੇ ਹੋਰ ਤਰ੍ਹਾਂ ਦੀ ਟੈਕਨੋਲੋਜੀ ਕਾਟਨ ਦੇ ਵਿੱਚ ਪੈਸਟ ਰਜਿਸਟਰ ਦੀ ਜਿਹੜੀ ਆਸਟ੍ਰੇਲੀਆ ਦੇ ਵਿੱਚ ਚੱਲ ਰਹੀ ਹੈ, ਉਹਦਾ ਟੈਕਨੋਲੋਜੀ ਆਪਾਂ ਨੂੰ ਲੈ ਕੇ ਆਉਣ ਵਾਸਤੇ ਅੱਠ ਦਸ ਸਾਲ ਵੀ ਲੱਗ ਸਕਦੇ। ਜਿਹੜੀਆਂ ਚੀਜ਼ਾਂ ਦੇ ਟਰਾਇਲ ਸ਼ੁਰੂ ਹੋਏ ਆ, ਉਹਦੇ ਲਈ ਤਿੰਨ ਸਾਲ ਮਿਨੀਮਮ ਲੱਗਣਗੇ।
ਜੀ।
ਉਦੋਂ ਬਾਅਦ ਉਹਨਾਂ ਦੀ ਅਪਰੂਵਲ ਆਏਗੀ ਲੋਕਲ ਲੈਵਲ 'ਤੇ, ਰੀਜਨਲ ਲੈਵਲ 'ਤੇ ਅਪਰੂਵਲ ਆਏਗੀ ਟੈਸਟਿੰਗ ਹੋਣ ਤੋਂ ਬਾਅਦ, ਫਿਰ ਆਪਣੇ ਹੱਥ ਕੋਈ ਚੰਗੀ ਚੀਜ਼ ਲੱਗ ਸਕਦੀ ਹੈ, ਨਹੀਂ ਤਾਂ ਇਹਨਾਂ ਵਰਾਇਟੀਆਂ ਦੇ ਨਾਲ ਹੀ ਆਪਾਂ ਨੂੰ ਅੱਗੇ ਚੱਲਣਾ ਪੈਣਾ ਜੀ।
ਜੀ ਜੀ।
ਜੀ
ਜਿਵੇਂ ਬਈ ਆਪਣੇ ਮਾਲਵਾ ਏਰੀਆ ਜਾਂ ਜਿਹੜਾ ਇੱਧਰ ਬੈਲਟ ਆ ਗਈ ਅਬੋਹਰ ਦੇ ਫਾਜ਼ਿਲਕਾ ਬੈਲਟ ਹੈ ਨਾ, ਕਾਫੀ ਨਰਮੇ ਦੀ ਕਾਸ਼ਤ ਹੁੰਦੀ ਸੀਗੀ, ਬਹੁਤ ਜ਼ਿਆਦਾ ਹੁੰਦੀ ਸੀਗੀ, ਪਰ ਸਰਕਾਰ ਉਸ ਲੈਵਲ ਤੇ ਕੰਮ ਨਹੀਂ ਕਰ ਰਹੀ।
ਜੀ ਹਾਂ, ਬਾਗਾਂ ਤੇ ਨਰਮੇ ਦੀ ਖਾਸ ਬੈਲਟ ਹੈ ਜੀ। ਹਾਂ
ਜਿਵੇਂ ਪੀ ਏ ਯੂ ਦੇ ਵਿੱਚ ਵੀ ਸੈੱਲ ਬਣੇ ਹੋਏ ਨੇ, ਬੀ ਸੀ ਆਈ ਪ੍ਰੋਜੈਕਟ ਵੀ ਚੱਲਦਾ ਹੈਗਾ ਨਰਮੇ ਨੂੰ ਉਤਸ਼ਾਹਿਤ ਕਰਨ ਦੇ ਲਈ, ਪਰ ਜਿਸ ਲੈਵਲ ਤੇ ਕੰਮ ਹੋਣਾ ਚਾਹੀਦਾ ਸੀ ਹੋਇਆ ਪੰਜਾਬ ਦੇ ਵਿੱਚ?
ਹਾਂ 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 ਦੇਖੋ, ਬਹੁਤ ਘੱਟ, ਰਿਸਰਚ ਦੀ ਟੀਮ ਬਹੁਤ ਛੋਟੀ ਹੈਗੀ ਆ। ਪੰਜਾਬ ਸਰਕਾਰ ਨੂੰ ਇਸ ਦੇ ਲਈ ਬਹੁਤ ਵੱਡਾ ਫੰਡ ਰੇਜ਼ ਕਰਨਾ ਚਾਹੀਦਾ, ਬਹੁਤ ਵੱਡੀ ਟੀਮ ਦੀ ਇੱਕ ਸੰਰਚਨਾ ਗਠਨ ਕਰਨਾ ਚਾਹੀਦਾ ਹੈਗਾ।
ਹੂੰ।
ਫਾਰਮਰ ਨੂੰ ਵੀ ਅਵੇਅਰ ਹੋਣਾ ਚਾਹੀਦਾ ਇਸ ਦੇ ਵਿੱਚ, ਫਾਰਮਰ ਦੇ ਵੀ ਗਰੁੱਪਸ ਇਕੱਠੇ ਹੋਣੇ ਚਾਹੀਦੇ ਹੈਗੇ ਆ। ਮੈਂ ਦੇਖਿਆ ਹੈਗਾ ਨਰਮੇ ਦੇ ਜਿਹੜੇ ਕਿਸਾਨ ਹੈਗੇ ਆ, ਰਾਜਸਥਾਨ ਦੇ ਭੀਲਵਾੜਾ ਦੇ ਕਿਸਾਨ ਆ, ਮਹਾਰਾਸ਼ਟਰ ਦੇ ਕਿਸਾਨ ਆ, ਐਮ ਪੀ ਦੋ ਦੋ ਜ਼ਿਲ੍ਹਿਆਂ ਦੇ ਕਿਸਾਨ ਹੈਗੇ ਆ, ਜਾਂ ਥੋੜ੍ਹੇ ਬਹੁਤ ਸਾਊਥ ਦੇ ਕਿਸਾਨ ਹੈਗੇ ਆ, ਜਿਹੜੇ ਸੰਗਠਨ ਦੇ ਰੂਪ ਵਿੱਚ ਤਿੰਨ ਤਿੰਨ ਸੌ ਫਾਰਮਰ ਦੀ ਇੱਕ ਐਫ ਸੀ ਪੀ ਜਾਂ ਐਫ ਪੀ ਓ ਬਣਦੀ ਹੈਗੀ ਆ, ਉਹ ਉਹਦੇ ਵਿੱਚ ਕੰਮ ਕਰ ਰਹੇ ਹੈਗੇ ਆ।
ਜੀ। ਜੀ।
ਸਾਰਾ ਡਰਿਪ ਦਾ ਮਟੀਰੀਅਲ, ਐਗਰੀਕਲਚਰ ਮਸ਼ੀਨਰੀ, ਸੀਡ ਦਾ, ਫਰਟੀਲਾਈਜ਼ਰ ਦਾ, ਪੈਸਟੀਸਾਈਡ ਦਾ, ਸਾਰਾ ਉਹ ਬਲਕ ਦੇ ਵਿੱਚ ਆਪਣਾ ਲੈ ਕੇ ਕੰਮ ਕਰ ਲੈਂਦੇ ਨੇ। ਅਸੀਂ ਇੱਕ ਅਸੀਂ ਤੁਸੀਂ ਸਪਰੇਅ ਕੀਤੀ ਹੈਗੀ ਆ, ਤੁਸੀਂ ਡੱਬੇ ਲੁਕੋ ਲਏ, ਮੈਂ ਸਪਰੇਅ ਕੀਤੀ ਹੈ, ਮੈਂ ਡੱਬੇ ਲੁਕੋ ਲਏ।
ਹਾਂਜੀ ਹਾਂਜੀ।
ਤਾਂ ਆਪਣੇ ਵਿੱਚ ਇੱਦਾਂ ਦੀ ਮਾਨਸਿਕਤਾ ਵੀ ਚੱਲ ਰਹੀ ਹੈਗੀ ਹੈ ਵੀ ਜਿਹੜੀ ਆਪਾਂ ਦੂਸਰੇ ਨੂੰ ਦੱਸ ਕੇ ਵੀ ਨਹੀਂ ਬਚ ਰਹੇ ਹੈਗੇ।
ਜੀ।
ਤਾਂ local practices, regional practices, farmer routine practices, ਇਹਦੇ ਵਿੱਚ ਬਹੁਤ ਵਧੀਆ ਲੈਵਲ 'ਤੇ ਸੁਧਾਰ ਹੋਣਾ ਚਾਹੀਦਾ।
ਹਾਂਜੀ।
ਅਵੇਅਰਨੈਸ ਪ੍ਰੋਗਰਾਮ ਗੌਰਮੈਂਟ ਹੀ ਕਰ ਸਕਦੀ ਹੈ, ਕਿਉਂਕਿ ਜਿਹੜਾ ਕਾਟਨ ਐਸੋਸੀਏਸ਼ਨ ਹੈਗੀ ਆ, ਉਹ ਹਾਲਾਂਕਿ ਉਹਦਾ ਬਜਟ ਬਹੁਤ, ਕਿਉਂਕਿ ਉਹ ਖੁਦ ਖਤਰੇ ਦੇ ਵਿੱਚ ਆ।
ਜੀ ਜੀ
ਨਰਮੇ ਦੇ ਮਿੱਲ ਦੇ ਵਿੱਚ ਸਰ੍ਹੋਂ ਨਹੀਂ ਕੰਮ ਕਰ ਸਕਦੀ, ਨਰਮੇ ਦੇ ਮਿੱਲ ਵਿੱਚ ਝੋਨਾ ਨਹੀਂ ਜਾ ਸਕਦਾ ਹੈਗਾ। ਉਹਦੇ ਉਹਦੇ ਨਾਲ ਵੀ ਰੁਜ਼ਗਾਰ ਲੋਕਾਂ ਦਾ ਜੁੜਿਆ ਹੋਇਆ ਸੀ, ਲੇਬਰ ਦਾ।
ਜੀ
ਸਰਕਾਰ ਦੀ ਬਿਜਲੀ ਖਪਾਉਂਦੇ ਸੀਗੇ, ਟੈਕਸ ਭਰਦੇ ਸੀਗੇ, ਪਰ ਉਹ ਵੀ ਵਿਚਾਰੇ ਨਰਮੇ ਦੀ ਪ੍ਰੋਡਕਸ਼ਨ ਕਰਕੇ ਬਹੁਤ ਪ੍ਰਭਾਵਿਤ ਹੋਏ ਆ। ਉਹਨਾਂ ਦੀ ਅੱਠ ਅੱਠ ਕਰੋੜ ਦੀ, ਵੀਹ ਵੀਹ ਕਰੋੜ ਦੀ, ਪੰਜਾਹ ਪੰਜਾਹ ਕਰੋੜ ਦੀ ਟੀ ਓ ਸੀਗੀ ਅਤੇ ਉਹ ਲੋਨ ਲੈ ਕੇ ਕੰਮ ਕਰਦੇ ਸੀ। ਬੈਂਕਾਂ ਨੂੰ ਵੀ, ਉਸ ਜੁੜੇ ਹੋਏ ਬੈਂਕਾਂ ਨੂੰ ਵੀ ਘਾਟਾ ਪਿਆ ਹੈਗਾ। ਤਾਂ ਇੱਕ ਬਹੁਤ ਵੱਡਾ ਏਰੀਆ ਜਿਹੜਾ ਪੂਰੇ ਐਗਰੀਕਲਚਰ ਜਿਹੜੀ ਇੱਕ ਇਕੋਨਮੀ ਹੈ ਇੰਡੀਆ ਦੀ, ਉਹਨੂੰ ਪ੍ਰਭਾਵਿਤ ਕਰ ਰਿਹਾ ਨਰਮਾ।
ਜੀ
ਅਤੇ ਇਸ ਦੇ ਲਈ ਪੂਰੀ ਸੈਂਟਰ ਸਰਕਾਰ ਅਤੇ ਲੋਕਲ ਰੀਜਨਲ ਸਟੇਟ ਗੌਰਮੈਂਟ ਨੂੰ ਵੀ ਇਹਦੇ ਵਿੱਚ ਇਨਵੋਲਵਮੈਂਟ ਕਰਕੇ ਕਿਸਾਨਾਂ ਦੇ ਪ੍ਰਤੀ ਖੜ੍ਹਨਾ ਚਾਹੀਦਾ ਜੀ।
ਜੀ ਬਾਈ, ਜਿਹੜੇ ਕਿਸਾਨਾਂ ਨੇ ਬਾਈ ਇਸ ਵਾਰ ਨਰਮੇ ਦੀ ਕਾਸ਼ਤ ਕੀਤੀ ਹੈ ਹਨਾ ਜਾਂ ਕਰ ਰਹੇ ਆ, ਆਪਾਂ ਦੇਖਿਆ ਵੀ ਕਰੰਟ ਵੀ ਹੋਇਆ ਨਰਮਾ, ਜਿਹੜੀ ਪਿਛਲੇ ਦਿਨੀ ਬਾਰਿਸ਼ ਆਈ ਆ ਪੰਜਾਬ ਹਰਿਆਣੇ ਦੇ ਵਿੱਚ, ਜਿਹੜੇ ਕਿਸਾਨ ਇਸ ਵਾਰ ਵੀ ਚਲੋ ਆਏ ਆ ਨਰਮੇ ਦੇ ਵਿੱਚ, ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਵਧੀਆ ਤਰੀਕੇ ਨਾਲ ਜਿਹੜੀ ਕਾਸ਼ਤ ਕਰ ਸਕਣ?
ਜੀ। ਹਾਂਜੀ। ਹੂੰ। ਹਾਂਜੀ। ਦੇਖੋ, ਟਾਈਮ 'ਤੇ ਬਿਜਾਈ ਹੋਵੇ, ਜਿਹੜੀਆਂ ਵਰਾਇਟੀਆਂ ਵਾਇਰਸ ਦੇ ਪ੍ਰਤੀ ਬਹੁਤ ਸਹਿਣਸ਼ੀਲ ਨੇ, ਸਹੀ ਮਿੱਟੀ ਵਿੱਚ ਲਾਓ।
ਹੂੰ
ਭਾਰੀ ਮਿੱਟੀ 'ਚ ਭਾਰੀ ਮਿੱਟੀ ਦੀਆਂ ਕਿਸਮਾਂ, ਦਰਮਿਆਨੇ 'ਚ ਦਰਮਿਆਨੇ, ਹਲਕੇ 'ਚ ਹਲਕੇ ਦੀਆਂ। ਜੇ ਆਪਾਂ ਇੱਦਾਂ ਵੀ ਉਹਨਾਂ ਨੂੰ ਹੇਰ ਫੇਰ ਕਰਾਂਗੇ ਤਾਂ ਉਹ ਸਹੀ ਪੋਟੈਂਸ਼ੀਅਲ 'ਤੇ ਨਹੀਂ ਜਾਣਗੀਆਂ। ਪਰ ਪਿਛਲੀ ਵਾਰ ਗਰਮੀ ਬਹੁਤ ਤਕੜੀ ਪਈ ਸੀਗੀ, ਨਰਮੇ ਦੇ ਹਾਲਾਤ ਚੰਗੇ ਹੋ ਗਏ ਸੀ, ਕਿਉਂਕਿ ਸੁੰਡੀ ਦਾ ਪਹਿਲਾ ਫਲਾਸ਼ਾ ਉਹ ਅੱਗੇ ਵੱਧ ਨਹੀਂ ਪਾਇਆ ਸੀ, ਲੇਟ ਵਧਿਆ ਸੀਗਾ, ਉਹਦੇ ਵਿਚਾਲੇ ਕੁਦਰਤੀ ਵਧਿਆ ਹੋਇਆ ਤਾਪਮਾਨ ਆਪਣੀ ਮਦਦ ਕਰ ਗਿਆ।
ਜੀ
ਪਰ ਇਸ ਵਾਰ ਪਿੱਛੇ ਜੇ ਠੰਡ ਹੋ ਗਈ, ਮਾਰਚ ਦੇ ਵਿੱਚ ਠੰਡੀ ਮਿੱਠੀ ਠੰਡ ਹੋ ਗਈ, ਜਿਹਦੇ ਕਰਕੇ ਕਣਕ ਦੇ ਝਾੜ ਵਧੇ ਹੈਗੇ ਆ।
ਜੀ
ਹੁਣ ਅਪ੍ਰੈਲ ਦੇ ਵਿੱਚ ਹਨੇਰੀਆਂ ਮੀਂਹ ਚੱਲ ਰਹੇ ਹੈਗੇ ਆ, ਅੱਗੇ ਮਈ ਦੇ ਵਿੱਚ ਇੱਦਾਂ ਹੀ ਚੱਲੂਗਾ ਅਤੇ ਜੂਨ ਦੇ ਵਿੱਚ ਵੀ ਇੱਦਾਂ ਹੀ ਚੱਲ ਗਿਆ, ਪ੍ਰੀ ਮਾਨਸੂਨ ਆ ਜੂਗੀ, ਜੁਲਾਈ ਦੇ ਵਿੱਚ ਪੂਰੀ ਤਕੜੀ ਮਾਨਸੂਨ ਆ ਜੂਗੀ। ਤਾਂ ਸੁੰਡੀ ਦੇ ਵਧਣ ਦੇ ਆਸਾਰ ਜੇ ਬਣ ਜਾਂਦੇ ਹੈਗੇ ਤਾਂ ਨਰਮੇ ਦੀ ਫਸਲ ਖਤਰੇ 'ਚ ਹੈ।
ਹਾਂਜੀ
ਵੱਧ ਮੀਂਹ ਪੈ ਜਾਂਦੇ ਤਾਂ ਵੀ ਖਤਰੇ 'ਚ ਹੈ।
ਜੀ
ਜੇ ਚਿੱਟੀ ਮੱਖੀ ਦਾ ਹਮਲਾ ਵੱਧ ਹੁੰਦਾ ਤਾਂ ਵਾਇਰਸ ਵਾਲੀਆਂ ਕਿਸਮਾਂ ਜਾਂ ਕਿਤੇ ਮੂੰਗੀ ਦਾ ਕ ਜਿਹੜਾ ਕਰੋਪ ਕਲਟੀਵੇਸ਼ਨ ਜਿਹੜੀ ਹੈ ਇਕੱਠੀ ਹੋ ਰਹੀ ਹੈ, ਨੇੜੇ ਨੇੜੇ ਹੋ ਰਹੀ ਹੈ, ਤਾਂ ਉੱਥੇ ਵੀ ਖਤਰਾ ਪੈਦਾ ਹੋ ਜਾਂਦਾ। ਫਾਰਮਰ ਦੇ ਵਿੱਚ ਅਵੇਅਰਨੈਸ ਬਹੁਤ ਜ਼ਰੂਰੀ ਹੈ। ਅਸੀਂ ਵੀ ਆਪਣੇ ਪੱਧਰ 'ਤੇ ਪਿੰਡਾਂ ਦੇ ਵਿੱਚ ਹੋਰ ਅਵੇਅਰਨੈਸ ਸ਼ੁਰੂ ਕਰਾਂਗੇ। ਮੈਂ ਆਪਣੇ ਪੱਧਰ 'ਤੇ ਬਹੁਤ ਰੁਚੀ ਰੱਖਦਾ ਇਸ ਕੰਮ ਦੇ ਵਿੱਚ ਕਿ ਜਿਹੜੇ ਮੈਥੋਂ ਚਾਰ ਗੁਣਾ ਉਮਰ ਦੇ ਵੱਡੇ ਬਜ਼ੁਰਗ, ਜਿਨ੍ਹਾਂ ਨੇ ਨਰਮੇ ਨੂੰ ਬਹੁਤ ਟਾਈਮ ਪੁਰਾਣਾ ਚੰਗੇ ਝਾੜ ਲਏ ਆ, ਉਹਨਾਂ ਨੇ ਜ਼ਮੀਨਾਂ ਪੱਧਰ ਕੀਤੀਆਂ, ਬਲਦਾਂ ਊਠਾਂ ਨਾਲ ਖੇਤੀ ਕੀਤੀ ਹੈ, ਉਹਨਾਂ ਵਿੱਚ ਜਾ ਕੇ ਜਦੋਂ ਮੈਂ ਬੋਲਦਾ ਮੈਨੂੰ ਹੋਰ ਵੀ ਚੰਗਾ ਲੱਗਦਾ ਹੈਗਾ। ਅਤੇ ਰਾਜਸਥਾਨ ਦੇ, ਹਰਿਆਣਾ ਦੇ, ਪੰਜਾਬ ਦੇ ਅਸੀਂ ਕਈ ਪਿੰਡ ਕਵਰ ਕਰ ਦਿੰਦੇ ਹਾਂ ਇੱਕ ਸਾਲ ਦੇ ਵਿੱਚ, ਅਤੇ ਇਸ ਵਾਰ ਵੀ ਨਰਮੇ ਝੋਨੇ ਦੇ ਕਿਸਾਨਾਂ ਦੇ ਪਿੰਡਾਂ ਵਿੱਚ ਜਾਵਾਂਗੇ।
ਜੀ
ਪਰ ਕੀ ਹੈ, ਫਾਰਮਰ ਕੋਲੇ ਫੋਨ ਹੈਗਾ, ਪਰ ਫੋਨ ਦੀ ਉਹ ਉਸ ਤਰੀਕੇ ਨਾਲ ਵਰਤੋਂ ਨਹੀਂ ਕਰਦਾ ਹੈਗਾ। ਉਹਨੇ ਇੱਕ ਮਨੋਰੰਜਨ ਦਾ ਸਾਧਨ ਬਣਾ ਰੱਖਿਆ ਹੈਗਾ। ਉਹਨੂੰ ਫਸਲ ਦੇ ਨਾਲ ਜੁੜੀ ਹੋਈ ਜਾਣਕਾਰੀ, ਮੈਨੂੰ ਲੱਗਦਾ ਅੱਜ ਕੱਲ੍ਹ ਕਿਸੇ ਵੀ ਭਾਸ਼ਾ ਦੇ ਤੁਸੀਂ ਕੈਪਸ਼ਨ ਪੜ੍ਹ ਕੇ ਜਾਂ ਉਹਨੂੰ ਉਹ ਕਰਕੇ ਤੁਸੀਂ ਆਪਣੀ ਖੇਤੀ ਦੇ ਵਿੱਚ ਯੂਜ਼ ਕਰ ਸਕਦੇ ਹੋ, ਰਿਸਕ ਲੈ ਸਕਦੇ ਹੋ, ਨਵੇਂ ਤਜਰਬੇ ਕਰ ਸਕਦੇ ਹੋ।
ਹਾਂਜੀ ਕਰ ਸਕਦੇ ਹਾਂ
ਨਵੇਂ ਨਵੇਂ ਤਜਰਬੇ ਕਰਨ ਦੀ ਇੱਛਾ ਹੀ ਤੁਹਾਨੂੰ ਅੱਗੇ ਲੈ ਕੇ ਜਾ ਸਕਦੀ ਹੈ, ਅਦਰਵਾਈਜ਼ ਤਾਂ ਕੋਈ ਤੁਹਾਡੀ ਹੱਥ ਫੜ ਕੇ ਵੀ ਤੁਹਾਨੂੰ ਕੋਈ ਸਿਖਾ ਨਹੀਂ ਸਕਦਾ।
ਜੀ, ਨਹੀਂ ਕਰ।
ਜੀ।
ਦੋਸਤੋ, ਜਿਹੜੇ ਵੀ ਕਿਸਾਨ ਨਰਮੇ ਦੀ ਕਾਸ਼ਤ ਇਸ ਵਾਰ ਕਰ ਰਹੇ ਨੇ, ਬਾਈ ਹੋਰਾਂ ਦਾ ਚੈਨਲ ਆ ਹਨਾ ਕ੍ਰੌਪਸ ਇਨਫੋਰਮੇਸ਼ਨ, ਤੇ ਲਗਾਤਾਰ ਬਾਈ ਹੋਰੀ ਹਫਤੇ ਦੇ ਵਿੱਚ ਇੱਕ ਦੋ ਵੀਡੀਓ ਨਰਮੇ ਤੇ ਅਪਡੇਟ ਕਰਦੇ ਰਹਿੰਦੇ ਨੇ।
ਜੀ।
ਬਾਕੀ ਇਹਨਾਂ ਦਾ ਬਹੁਤ ਵਧੀਆ ਗਿਆਨ ਹੈਗਾ ਨਰਮੇ ਦੀ ਕਾਸ਼ਤ ਬਾਰੇ, ਕਿਉਂਕਿ ਜਿੱਥੇ ਆਪਾਂ ਖੜੇ ਹਾਂ ਬਾਈ ਹੋਰਾਂ ਦੇ ਪਿੰਡ ਦੇ ਵਿੱਚ, ਇਹਨਾਂ ਨੇ ਆਪ ਵੀ ਨਰਮੇ ਦੀ ਖੇਤੀ ਲੰਮਾ ਸਮਾਂ ਕੀਤੀ ਹੈ, ਹੁਣ ਵੀ ਕਰ ਰਹੇ ਨੇ। ਤੁਸੀਂ ਇਹਨਾਂ ਦੀਆਂ ਵੀਡੀਓ ਲਗਾਤਾਰ ਦੇਖਿਆ ਕਰੋ ਤੇ ਜਦੋਂ ਬਾਈ ਹੋਰੀ ਕੈਂਪ ਸ਼ੁਰੂ ਕਰਨਗੇ ਉਦੋਂ ਵੀ ਜ਼ਰੂਰ ਕੈਂਪਾਂ ਦੇ ਵਿੱਚ ਵੀ ਹਿੱਸਾ ਲਓ। ਤੇ ਨਰਮੇ ਦੀ ਜਿਹੜੀ ਖੇਤੀ ਹੈਗੀ ਆ ਉਹ ਇੱਕਦਮ ਆਪਾਂ ਛੱਡ ਨਹੀਂ ਸਕਦੇ ਤੇ ਨਾ ਹੀ ਖੇਤੀ ਇਹ ਛੱਡ ਕੇ ਸਰਨਾ ਹੈਗਾ। ਤੇ ਧੰਨਵਾਦ ਬਾਈ ਜੀ ਬਹੁਤ ਬਹੁਤ, ਤੁਸੀਂ ਜਾਣਕਾਰੀ ਦਿੱਤੀ।
ਜੀ, ਠੀਕ ਹੈ ਵਾਹਿਗੁਰੂ, ਬਹੁਤ ਬਹੁਤ ਧੰਨਵਾਦ।
ਧੰਨਵਾਦ ਦੋਸਤੋ।